ਖਬਰਾਂ ਦੀ ਸ਼ੁਰੂਆਤ ਕਰੀਏ ਇਸ ਟਾਈਮ ਖਾਸੀਆਂ ਚਰਚਿਤ ਖਬਰਾਂ ਤੇ ਮਸਲਿਆਂ ਤੋਂ। ਸ਼ਰਮਾ ਜੀ, ਗੱਲ ਕਰੀਏ ਹਰਨਾਮ ਸਿੰਘ ਧੂੰਮਾ ਤੇ ਢੱਡਰੀਆਂ ਵਾਲਿਆਂ ਦੀ। ਪਿਛਲੇ ਦਿਨਾਂ ਤੋਂ ਇਹ ਜਿਹੜੇ ਦੋਨੇ ਚਿਹਰੇ ਨੇ ਇਹ ਕਾਫੀ ਕਿਉਂਕਿ ਪੰਥਕ ਮਾਮਲਿਆਂ ਨਾਲ ਜੁੜਦੇ ਨੇ ਜਾਂ ਜੁੜਦੇ ਨੇ, ਇਹਨਾਂ ਦੇ ਨਾਲ ਜੁੜੇ ਮਸਲੇ ਤੇ ਖਬਰਾਂ ਦੇ ਵਿੱਚ ਵੀ ਰਹੇ ਨੇ। ਹੁਣ ਕਹਿੰਦੇ ਕਿ ਧੂੰਮਾ ਦੀ ਥਾਂ ਤੇ ਢੱਡਰੀਆਂ ਵਾਲੇ ਬਾਦਲਾਂ ਦੀ ਪਿੱਠ ਤੇ ਆਉਣਗੇ ਜੀ।
ਪ੍ਰਵੀਨ ਜੀ, ਸਿਆਸਤ ਦੇ ਵਿੱਚ ਇੱਕ ਇਹ ਧਾਰਨਾ ਚੱਲਦੀ ਹੈ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਬਣ ਜਾਂਦਾ ਹੈ, ਪਰ ਧਰਮ ਦੇ ਵਿੱਚ ਇਹ ਧਾਰਨਾ ਨਹੀਂ ਚੱਲਦੀ।
ਜੀ ਜੀ।
ਧਰਮ ਦੇ ਰਾਹ 'ਚ ਕੋਈ ਦੁਸ਼ਮਣ ਹੁੰਦਾ ਹੀ ਨਹੀਂ।
ਹੂੰ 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 ਬਿਲਕੁਲ ਸਹੀ, ਬਿਲਕੁਲ ਸਹੀ।
ਪਰ ਪੰਜਾਬ ਦੀ ਜਿਹੜੀ ਸਿਆਸੀ ਫਿਜ਼ਾ ਤੇ ਉਹ ਸਿਆਸੀ ਫਿਜ਼ਾ ਦੇ ਵਿੱਚ ਧਰਮ ਦੀ ਜਿਹੜੀ ਰਾਜਨੀਤੀ ਹੈ ਉਹ ਕਾਫੀ ਹਾਵੀ ਹੁੰਦੀ ਜਾ ਰਹੀ ਹੈ, ਕਾਫੀ ਕੇਂਦਰਿਤ ਚ ਰਹਿ ਰਹੀ ਹੈ।
ਹੂੰ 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 ਜੀ।
ਤੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇੱਕ ਇੰਜ ਲੱਗਿਆ ਕਿ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇੱਕ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੋਵੇ ਕਿ ਸਾਰੇ ਆਓ, ਰਲ ਮਿਲ ਬੈਠੀਏ, ਅੱਗੇ ਵਧੀਏ, ਏਕੇ ਨਾਲ ਕੰਮ ਕਰੀਏ, ਕਿਉਂਕਿ ਇਸ ਸਮੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਅਜੇ ਵੀ ਸਰਬ ਪ੍ਰਮਾਣਿਤ ਜਥੇਦਾਰ ਨਹੀਂ ਹੈਗੇ।
ਹੂੰ
ਸੋ ਇਸ ਲਈ ਉਹ ਆਪਣੀ ਸਥਾਪਨਾ ਦੇ ਲਈ ਜਾਂ ਆਪਣੇ ਆਪ ਨੂੰ ਸਾਬਤ ਕਰਨ ਦੇ ਲਈ ਉਹ ਲਗਾਤਾਰ ਪ੍ਰਕਿਰਿਆ 'ਚ ਨੇ ਤੇ ਉਸ ਪ੍ਰਕਿਰਿਆ ਤਹਿਤ ਉਹਨਾਂ ਦੀਆਂ ਰੋਜ਼ ਕਈ ਰੀਲਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ।
ਹੂੰ ਹੂੰ
ਸੋ ਕਈ ਤਾਂ ਉਹਨਾਂ ਨੂੰ ਹੁਣ ਰੀਲਾਂ ਵਾਲੇ ਜਥੇਦਾਰ ਦੇ ਹਵਾਲੇ ਨਾਲ ਵੀ ਗੱਲਾਂ ਕਰਨ ਲੱਗ ਪਏ ਕਿ ਉਹ ਰੀਲਾਂ ਵੱਧ ਬਣਾਉਂਦੇ ਨੇ ਕਿ ਕਾਰਜ ਕਰਨ ਚੁੱਪ ਕਰਕੇ, ਇਹ ਦਿਖਾਵਾ ਪ੍ਰਗਟਾਵਾ ਨਹੀਂ ਹੋਣਾ ਚਾਹੀਦਾ, ਪਰ ਤਾਂ ਵੀ ਉਹ ਲੱਗੇ ਨੇ।
ਹੂੰ ਜੀ ਜੀ। ਹੂੰ
ਪਰ ਇਹ ਸਭ ਦੇ ਬਾਵਜੂਦ ਵੀ ਇੱਕ ਉਹਨਾਂ ਦਾ ਪਾੜਾ, ਇੱਕ ਉਹਨਾਂ ਦਾ ਜਿਹੜਾ ਵਿਰੋਧਾਭਾਸ ਦਿਖਦਾ, ਉਹ ਦਿਖਦਾ ਐਸਜੀਪੀਸੀ ਬਨਾਮ ਜਥੇਦਾਰ ਸਾਹਿਬ।
ਹੂੰ ਹੂੰ ਠੀਕ ਹੈ।
ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਮਿਲਣ ਨਹੀਂ ਗਏ, ਉਹਨਾਂ ਨੂੰ ਮੁਲਾਕਾਤ ਨਹੀਂ ਹੋਈ।
ਹੂੰ ਹੂੰ
ਜਥੇਦਾਰ ਸਾਹਿਬ ਆਪਣੇ ਪੱਧਰ ਤੇ ਸਮਾਗਮ ਐਲਾਨ ਰਹੇ ਨੇ, ਆਪਣੇ ਪੱਧਰ ਤੇ ਮੁਹਿੰਮ ਐਲਾਨ ਰਹੇ ਨੇ, ਜਦੋਂ ਕਿ ਪਹਿਲੇ ਸਾਰੇ ਜਥੇਦਾਰਾਂ ਦਾ ਜੋ ਮੈਂ ਵਰਤਾਰਾ ਦੇਖਦਾ ਉਹ ਐਸਜੀਪੀਸੀ ਦੇ ਰਾਹੀਂ ਹੁੰਦਾ, ਐਸਜੀਪੀਸੀ ਤੋਂ ਹੀ ਉਹਨਾਂ ਨੇ ਸਾਰੇ ਕੰਮ ਲੈਣੇ ਹੁੰਦੇ।
ਜੀ।
ਪਰ ਇਹ ਖੁਦ ਆਪਣੇ ਪੱਧਰ ਤੇ ਮੁਹਿੰਮ ਚਲਾ ਰਹੇ ਨੇ, ਐਸਜੀਪੀਸੀ ਆਪਣੇ ਪੱਧਰ ਤੇ ਮੁਹਿੰਮ ਚਲਾ ਰਹੀ, ਸੋ ਇੱਕ ਦੂਰੀ ਇੱਥੇ ਵੀ ਦਿਖਦੀ ਹੈ।
ਹੂੰ ਹੂੰ
ਪਰ ਜਿਸ ਤਰ੍ਹਾਂ ਇਹ ਮੰਨਿਆ ਜਾਂਦਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਲਿਆਉਣ ਪਿੱਛੇ ਸਰਨਾ ਗਰੁੱਪ ਹੈ ਤੇ ਸਰਨਾ ਗਰੁੱਪ ਅੱਜ ਕੱਲ੍ਹ ਬਾਦਲਾਂ ਦਾ ਮੁੱਖ ਸਲਾਹਕਾਰ ਹੈ, ਉਹ ਸਾਰੀ ਪ੍ਰਕਿਰਿਆ, ਇਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਅਚਾਨਕ ਮਤਲਬ ਬਾਬਾ ਰਣਜੀਤ ਸਿੰਘ ਢੱਡਰੀਆਂ, ਜਿਹੜੇ ਹੁਣ ਭਾਈ ਲਿਖਦੇ ਨੇ ਆਪਣੇ ਨੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹ ਉਹਨਾਂ ਦਾ ਇੱਕ ਵਰਤਾਂਤ ਸਾਹਮਣੇ ਆਉਂਦਾ।
ਜੀ। ਹੂੰ
ਉਹ ਕਹਿੰਦੇ ਨੇ ਵੀ ਕਿ ਹੈ ਨਾ ਸਾਨੂੰ ਮਿਲ ਕੇ ਚੱਲਣਾ ਚਾਹੀਦਾ ਹੈ, ਜਥੇਦਾਰ ਸਾਹਿਬ ਜਿਹੜਾ ਰੋਲ ਨਿਭਾ ਰਹੇ ਨੇ ਸਿੱਖੀ ਦੇ ਪ੍ਰਚਾਰ ਲਈ ਉਹ ਬਹੁਤ ਵਧੀਆ ਹੈ, ਜੇ ਸਾਡੀਆਂ ਸੇਵਾਵਾਂ ਲੈਣੀ ਚਾਹਣ ਅਸੀਂ ਉਹਨਾਂ ਦੇ ਨਾਲ ਹੈ, ਉਹਨਾਂ ਦੀ ਕਾਰਗੁਜ਼ਾਰੀ ਉਹਨਾਂ ਦੀ ਤਾਰੀਫ ਕਰਦੇ ਨੇ।
ਹੁਣ ਇਹ ਸਹਿਜ ਸੁਭਾਅ ਹੈ ਜਾਂ ਇੱਕ ਯੋਜਨਾਬੱਧ ਤਰੀਕੇ ਦਾ ਹਿੱਸਾ ਹੈ, ਇਹ ਤਾਂ ਹੁਣ ਉਹ ਦੋਏ ਜਾਣਦੇ ਨੇ ਜਾਂ ਵਾਹਿਗੁਰੂ ਜਾਣਦਾ।
ਹੂੰ। ਜੀ ਜੀ।
ਪਰ ਉਹਨਾਂ ਦੇ ਇਸ ਪ੍ਰਤੀਕਰਮ ਦੇ ਰੂਪ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਬਿਆਨ ਆਉਂਦਾ ਕਿ ਬਈ ਭਾਈ ਢੱਡਰੀਆਂ ਵਾਲੇ ਜੇਕਰ ਸੱਚਮੁੱਚ ਸੇਵਾ ਕਰਨੀ ਚਾਹੁੰਦੇ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗਣ, ਕਿਉਂਕਿ ਪਿਛਲੇ ਸਮੇਂ 'ਚ ਟਕਰਾਲੀ ਸਥਿਤੀ ਬਣ ਗਈ ਸੀ ਜਦੋਂ ਉਹਨਾਂ ਦੇ ਪ੍ਰਚਾਰ ਨੂੰ ਲੈ ਕੇ, ਉਹਨਾਂ ਦੇ ਤਰੀਕਿਆਂ ਨੂੰ ਲੈ ਕੇ, ਉਹਨਾਂ ਵੱਲੋਂ ਦਿੱਤੀਆਂ ਜਾਂਦੀਆਂ ਉਦਾਹਰਨਾਵਾਂ ਨੂੰ ਲੈ ਕੇ, ਤਰਕ ਨੂੰ ਲੈ ਕੇ, ਗੁਰਬਾਣੀ ਦੇ ਅਰਥਾਂ ਨੂੰ ਲੈ ਕੇ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਗਈਆਂ ਕਈ, ਤੇ ਉਹ ਸ਼ਿਕਾਇਤਾਂ ਦੇ ਆਧਾਰ ਦੇ ਉੱਤੇ ਪੰਜ ਮੈਂਬਰੀ ਕਮੇਟੀ ਬਣੀ।
ਹੂੰ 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 ਹੂੰ
ਕਮੇਟੀ ਨੇ ਤੱਕ ਪਹੁੰਚ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਮਿਲਣੋਂ ਇਨਕਾਰ ਕਰਤਾ ਤੇ ਆਖਰ ਪੰਜ ਮੈਂਬਰੀ ਕਮੇਟੀ ਨੇ ਆਪਣੀ ਰਿਪੋਰਟ ਦਿੱਤੀ ਔਰ ਅਕਾਲ ਤਖਤ ਸਾਹਿਬ ਤੋਂ ਫਿਰ ਜਿਸ ਤਰ੍ਹਾਂ ਦਾ ਹੁਕਮ ਆਇਆ ਇਹਨਾਂ ਲਈ ਕਿ ਇਹ ਕੱਚੀ ਬਾਣੀ ਵੀ ਪੜ੍ਹਦੇ ਨੇ, ਇਹ ਹੈ ਨਾ ਇਸ ਤਰ੍ਹਾਂ ਦੇ ਉਹ ਸਾਰੇ ਪਹਿਲੂਆਂ ਦੇ ਵਿਚਾਲੇ ਇਹ ਦੂਰ ਹੋ ਗਏ।
ਹੂੰ ਜੀ।
ਸੋ ਉਸ ਤੋਂ ਬਾਅਦ ਇੱਕ ਘਟਨਾਕ੍ਰਮ, ਉਹ ਸ਼ਬੀਲ ਕਾਂਡ, ਆਮੋ ਸਾਹਮਣੇ ਟਕਸਾਲ ਬਨਾਮ, ਮਤਲਬ ਕਿ ਇਹ ਢੱਡਰੀਆਂ ਵਾਲੇ ਤੇ ਫਿਰ ਇਹ ਦੋਸ਼ ਲਾਉਂਦੇ ਨੇ ਜੀ ਕਿ ਟਕਸਾਲ ਨੇ ਕਰਾਇਆ, ਧੂਮੇ ਨੇ ਕਰਾਇਆ, ਇਹ ਹੋਇਆ, ਹਮਲਾ ਹੋਇਆ, ਉਹ ਸਾਰੀ ਪ੍ਰਕਿਰਿਆ ਕਾਫੀ ਦੂਰ ਲੈ ਜਾਂਦੀ ਹੈ।
ਹੂੰ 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 ਹੂੰ
ਔਰ ਬਾਬਾ ਹਰਨਾਮ ਸਿੰਘ ਧੂਮਾ ਪਹਿਲੇ ਦਿਨ ਤੋਂ ਹੀ ਸੰਤ ਸਮਾਜ ਦੇ ਰੂਪ 'ਚ ਸੁਖਬੀਰ ਬਾਦਲ ਨਾਲ, ਅਕਾਲੀ ਦਲ ਬਾਦਲ ਧਿਰ ਨਾਲ ਜੁੜੇ ਹੋਏ ਨਜ਼ਰ ਆਉਂਦੇ ਰਹੇ।
ਜੀ ਜੀ ਬਿਲਕੁਲ।
ਪਰ ਜਦੋਂ ਹੁਣ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਵੀਰ ਸਿੰਘ, ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦੀ ਪ੍ਰਕਿਰਿਆ ਆਈ, ਉਸ ਤੋਂ ਬਾਅਦ ਉਹਨਾਂ ਦੀ ਬਹਾਲੀ ਦੀ ਗੱਲ ਤੁਰੀ, ਤਾਂ ਉਸ ਬਹਾਲੀ ਦੇ ਵਿੱਚ ਬਹਾਲੀ ਕਰਾਉਣ ਦੇ ਲਈ ਐ ਮਤਲਬ ਕਿ ਝੰਡਾ ਗੱਡ ਕੇ ਜੇਕਰ ਕੋਈ ਲੜਾਈ ਲੜਦਾ ਨਜ਼ਰ ਆਇਆ ਤਾਂ ਬਾਬਾ ਹਰਨਾਮ ਸਿੰਘ ਧੂਮਾ ਨਜ਼ਰ ਆਏ।
ਹੂੰ ਹੂੰ
ਉਹਨਾਂ ਨੇ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਇੱਕ ਬੈਠਕ ਕੀਤੀ, ਫਿਰ ਇੱਕ ਧਰਨਾ ਲਾਇਆ, ਹੈਂ ਉਹ ਧਰਨਾ ਵੀ ਪੈਚਅਪ ਵੀ ਹੁੰਦਾ ਨਜ਼ਰ ਆਇਆ, ਪਰ ਉਹ ਵੀ ਪੈਚਅਪ ਵੀ ਧਾਮੀ ਨਾਲ ਹੋ ਰਿਹਾ ਤੇ ਧਾਮੀ ਦੀ ਵੀ ਜਥੇਦਾਰਾਂ ਨਾਲ ਅਜੇ ਰਾਬਤਾ ਨਹੀਂ ਹੈ। ਸੋ ਇਸ ਲਈ ਵੀ ਇਹਨੂੰ ਇਸ ਨਜ਼ਰੀਏ ਤੋਂ ਵੀ ਸਮਝਣ ਦੀ ਲੋੜ ਹੈ। ਪਰ ਇਹ ਸਭ ਦੇ ਬਾਵਜੂਦ ਇਹ ਸਵਾਲ ਵੱਡਾ ਹੁੰਦਾ ਗਿਆ ਕਿ ਬਾਬਾ ਹਰਨਾਮ ਸਿੰਘ ਧੂਮਾ ਕੌਮ ਲਈ ਕੰਮ ਕਰ ਰਹੇ ਨੇ ਕਿ ਬੀਜੇਪੀ ਲਈ ਕੰਮ ਕਰ ਰਹੇ ਨੇ, ਕਿਉਂਕਿ ਉਹ ਲਗਾਤਾਰ ਬੀਜੇਪੀ ਦੇ ਸੰਪਰਕ 'ਚ ਨੇੜੇ ਰਹਿਣਾ, ਮਹਾਰਾਸ਼ਟਰ ਜਾਣਾ, ਪ੍ਰਚਾਰ ਕਰਨਾ, ਮੁਲਾਕਾਤਾਂ, ਇਹ ਸਾਰਾ ਕੁਝ, ਤੇ ਹੁਣ ਫਿਰ ਉੱਥੋਂ ਪਰਤ ਕੇ ਅਗਲਾ ਅਲਟੀਮੇਟਮ ਦਿੰਦੇ ਨੇ ਉਹ।
ਹੂੰ ਸਮਰਥਨ ਵੀ ਕਰ।
ਸੋ ਇਹ ਸਾਰਿਆਂ ਦੇ ਵਿਚਾਲੇ ਜਿਹੜੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੂਰ ਸੀ,
ਹੂੰ ਹੂੰ
ਕਿ ਉਹਨਾਂ ਦੀ ਬਿਆਨੀ, ਜਥੇਦਾਰ ਸਾਹਿਬ ਦੀ ਬਿਆਨੀ ਤੇ ਜਥੇਦਾਰ ਸਾਹਿਬ ਦੀ ਬਿਆਨੀ ਤੋਂ ਬਾਅਦ ਫਿਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਬਿਆਨੀ ਕਿ ਜੀ ਜੇ ਮਤਲਬ ਕਿ ਸਹੀ ਬੈਠ ਕੇ ਵਿਚਾਰਾਂ ਹੋਣਗੀਆਂ ਤਾਂ ਮੈਨੂੰ ਆਉਣ 'ਚ ਕੀ ਹਰਜ ਆ, ਮੈਂ ਤਾਂ ਕੌਮ ਲਈ ਕੰਮ ਕਰਨਾ ਚਾਹੁੰਦਾ, ਪੰਜਾਬ ਲਈ ਕੰਮ ਕਰਨਾ ਚਾਹੁੰਦਾ, ਸਿੱਖੀ ਲਈ ਕੰਮ ਕਰਨਾ। ਉਹਨਾਂ ਦੀ ਲੰਬੀ ਬਿਆਨੀ ਕੱਲ ਫਿਰ ਆਈ।
ਹੂੰ ਹੂੰ
ਸੋ ਇਹਦਾ ਮਤਲਬ ਦੋਵੇਂ ਪਾਸੇ ਉਹ ਡਾਇਲੋਗ ਸ਼ੁਰੂ ਹੋ ਗਿਆ। ਉਹ ਡਾਇਲੋਗ ਹੁਣ ਤੁਹਾਨੂੰ ਆਮੋ ਸਾਹਮਣੇ ਬਿਠਾ ਵੀ ਸਕਦਾ, ਆਮੋ ਸਾਹਮਣੇ ਬਿਠਾਉਣ ਤੋਂ ਬਾਅਦ ਤੁਹਾਨੂੰ ਨਾਲ ਲੈ ਵੀ ਸਕਦਾ, ਕਿਉਂਕਿ ਸਿਆਸੀ ਧਿਰਾਂ ਨੂੰ ਇਕੱਠ ਚਾਹੀਦਾ ਹੁੰਦਾ।
ਜੀ। ਹੂੰ ਹੂੰ ਹੂੰ
ਤੇ ਜਿਹੜਾ ਇਕੱਠ ਧੂਮਾ ਦੇ ਜੁੰਮੇ ਸੀ, ਉਹ ਇਕੱਠ ਦਾ ਜੁੰਮਾ ਹੁਣ ਕੀ ਢੱਡਰੀਆਂ ਵਾਲੇ ਨੂੰ ਮਿਲ ਜੂਗਾ?
ਹੂੰ। ਹੂੰ।
ਕਿਉਂਕਿ ਸ਼ਰਧਾਲੂ ਉਹਦੇ ਕੋਲ ਵੀ ਹੈਗੇ ਤੇ ਸ਼ਰਧਾਲੂ ਆਪਣੇ ਬਾਬੇ ਦੇ ਹਾਕ ਮਾਰੇ ਤੇ ਆਉਂਦੇ ਨੇ। ਸੋ ਅਗਲੇ ਕਹਿੰਦੇ ਕਿ ਜੇ ਇੱਕ ਜਾ ਰਿਹਾ ਤਾਂ ਦੂਆ ਲੈ ਲਈਏ।
ਹੂੰ, ਹੂੰ, ਹੂੰ।
ਬੇਸ਼ੱਕ ਇਹ ਇੰਨਾ ਆਸਾਨ ਨਹੀਂ ਲੱਗਦਾ, ਕਿਉਂਕਿ ਉਹ ਸਾਰੇ ਜਦੋਂ ਉਹ ਸ਼ਬੀਲ ਕਾਂਡ ਵਾਪਰਦਾ, ਉਹ ਸਾਰਾ ਘਟਨਾਕ੍ਰਮ ਵਾਪਰਦਾ, ਉਸ ਤੋਂ ਬਾਅਦ ਦੱਸਣ ਵਾਲੇ ਦੱਸਦੇ ਨੇ ਕਿ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਪਹੁੰਚ ਅਪਰੋਚ ਖਾਸੀ ਕੀਤੀ ਸੀ ਬਾਦਲਾਂ ਤੱਕ, ਪਰ ਕਿਸੇ ਨੇ ਲੜ ਨਹੀਂ ਲਾਇਆ, ਕਿਸੇ ਨੇ ਬਾਂਹ ਨਹੀਂ ਫੜੀ।
ਹੂੰ। ਹਾਂਜੀ, ਹਾਂਜੀ, ਬਿਲਕੁਲ। ਹੂੰ।
ਸੋ ਮੈਨੂੰ ਨਹੀਂ ਪਤਾ ਕਿ ਹਾਂ ਇਹ ਸੰਭਵ ਵੀ ਹੈ ਜਾਂ ਨਹੀਂ, ਪਰ ਰਾਜਨੀਤੀ ਦੇ ਵਿੱਚ ਜਦੋਂ ਤੁਸੀਂ ਧਰਮ ਨੂੰ ਵੀ ਰਾਜਨੀਤੀ 'ਚ ਰਲਗੱਡ ਕਰ ਲਿਆ, ਫਿਰ ਕੁਝ ਵੀ ਸੰਭਵ ਹੈ ਨਾ। ਸੋ ਇਸ ਲਈ ਇਸ ਨਜ਼ਰੀਏ ਤੋਂ ਵੀ ਇਸ ਪਹਿਲੂ ਨੂੰ ਦੇਖਿਆ ਜਾ ਰਿਹਾ। ਪਰ ਪਰਮਾਤਮਾ ਕਰੇ ਸਿਰਫ ਧਾਰਮਿਕ ਅਕੀਦੇ ਨਾਲ ਅੱਗੇ ਵਧਿਆ ਜਾ ਰਿਹਾ ਹੋਵੇ ਤੇ ਪੰਜਾਬ ਦੇ ਵਿੱਚ ਜੇਕਰ ਸੱਚਮੁੱਚ ਸਿੱਖੀ ਦੇ ਪ੍ਰਚਾਰ ਲਈ, ਪ੍ਰਸਾਰ ਲਈ ਮੁਹਿੰਮ ਵਿੱਢੀ ਜਾਂਦੀ ਆ, ਤਾਂ ਮੈਨੂੰ ਲੱਗਦਾ ਉਹਦੇ ਨਾਲ ਨਸ਼ਿਆਂ ਨੂੰ ਠੱਲ ਪੈਣ ਦਾ ਵੀ ਰਾਹ ਨਿਕਲਦਾ।
ਜੀ।
ਸੋ ਜੇਕਰ ਇਸ ਪ੍ਰਕਿਰਿਆ ਤੇ ਕੰਮ ਹੁੰਦਾ ਤਾਂ ਸ਼ੁਭ ਸੰਕੇਤ ਹੈ, ਜੇ ਇਹਦੇ ਪਿੱਛੇ ਬਾਦਲਾਂ ਦੀ ਰਾਜਨੀਤੀ ਕੰਮ ਕਰ ਰਹੀ ਹੈ ਫਿਰ ਰੱਬ ਜਾਣੇ ਕੀ ਹੋਊਗਾ।
ਹੂੰ। ਹੂੰ। ਔਰ ਜੇਕਰ ਤੁਹਾਡੀ ਸਾਰਥਕ ਜਾਂ ਠੋਸ ਗੱਲ ਨੂੰ ਵੀ ਲੋੜੀਂਦੀ ਸਪੇਸ ਨਹੀਂ ਮਿਲ ਰਹੀ ਸ਼ਰਮਾ ਜੀ, ਤੇ ਇਹਦਾ ਮਤਲਬ ਇਹ ਹੈ ਕਿ ਅਤੀਤ ਦੇ ਵਿੱਚ ਤੁਸੀਂ ਉਹ ਕੰਮ ਕੀਤੇ ਨੇ ਜਿਹਦੇ ਨਾਲ ਤੁਹਾਡੀ ਕ੍ਰੈਡੀਬਿਲਿਟੀ ਦੇ ਉੱਤੇ ਦਾਗ ਲੱਗੇ। ਅਤੀਤ ਦੇ ਵਿੱਚ ਤੁਸੀਂ ਉਹਨਾਂ ਮੌਕਿਆਂ ਤੇ, ਉਹਨਾਂ ਮਰਹਲਿਆਂ ਦੇ ਉੱਤੇ ਤਿਲਕ ਗਏ, ਤੁਸੀਂ ਉੱਧਰ ਜਾ ਨਹੀਂ ਸਕੇ ਜਿੱਧਰ ਲੋਕ ਤੁਹਾਡੇ ਤੋਂ ਤਵੱਕੋਂ ਕਰ ਰਹੇ ਸੀ। ਇਹ ਗੱਲ ਬਾਦਲਾਂ ਤੇ ਵੀ ਲਾਗੂ ਹੁੰਦੀ ਹੈ, ਇਹ ਗੱਲ ਜਿਹੜੇ ਅੱਜ ਕੱਲ੍ਹ ਏਕੇ ਦਾ ਸੱਦਾ ਦੇ ਰਹੇ ਨੇ ਉਹਨਾਂ ਤੇ ਵੀ ਲਾਗੂ ਹੁੰਦੀ ਤੇ ਜਥੇਦਾਰ ਸਾਹਿਬਾਨ ਤੇ ਵੀ ਲਾਗੂ ਹੁੰਦੀ ਹੈ, ਕਿਉਂਕਿ ਬਹੁਤ ਵਾਰ, ਇੱਕ ਵਾਰ ਨਹੀਂ ਗਾ, ਲੋਕਾਂ ਨੇ ਉਹਨਾਂ ਦੇ ਵੱਲ ਬਹੁਤ ਵਾਰ ਤੱਕਿਆ ਕਿ ਸ਼ਾਇਦ ਹੁਣ ਕੋਈ ਫੈਸਲਾ, ਸ਼ਾਇਦ ਹੁਣ ਕੋਈ ਫੈਸਲਾ। ਪਰ ਦੋ ਦਸੰਬਰ ਤੋਂ ਪਹਿਲਾਂ ਜੇ ਇਸ ਦਹਾਕੇ ਦੇ ਵਿੱਚ ਦੇਖ ਲਈਏ ਆਪਾਂ ਤੇ ਦੋ ਦਸੰਬਰ ਤੋਂ ਬਾਅਦ ਕੋਈ ਇਸ ਤਰ੍ਹਾਂ ਦਾ ਫੈਸਲਾ ਆਪਾਂ ਨਹੀਂ ਦੇਖਿਆ ਜਿਹੜਾ ਸਰਬ ਪ੍ਰਵਾਨਿਤ ਹੁੰਦਾ ਨਜ਼ਰ ਆਉਂਦਾ ਹੋਵੇ।